ਖੇਤੀਬਾੜੀ ਵਿਭਾਗ ਦੇ ਵਿਸਤਾਰ ਅਫਸਰ ਡਾਕਟਰ ਸ਼ੇਰ ਅਜੀਤ ਸਿੰਘ ਮੰਡ ਵੱਲੋਂ ਬਲਾਕ ਸਿਧਵਾਂ ਬੇਟ ਅਧੀਨ ਪੈਂਦੇ ਪਿੰਡ ਭੱਠਾ ਧੂਆ ਦੇ ਕਿਸਾਨ ਬਲਜਿੰਦਰ ਸਿੰਘ ਭੰਗੂ ਵੱਲੋਂ 55 ਏਕੜ ਝੋਨੇ ਦੇ ਖੇਤਾਂ ਵਿੱਚ ਬਿਨਾਂ ਅੱਗ ਲਗਾਏ ਸੁਪਰ ਸੀਡਰ ਰਾਹੀਂ ਕੀਤੀ ਬਿਜਾਈ ਦਾ ਨਿਰੀਖਣ ਕੀਤਾ। ਉਹਨਾਂ ਕਿਹਾ ਕਿ ਕਿਸਾਨ ਭੰਗੂ ਇਲਾਕੇ ਦੇ ਕਿਸਾਨਾਂ ਲਈ ਮਿਸਾਲ ਬਣੇ ਹਨ, ਜਿਨ੍ਹਾਂ ਨੇ ਸਰਕਾਰ ਅਤੇ ਖੇਤੀਬਾੜੀ ਮਹਿਕਮੇ ਦੀਆਂ ਸਿਫਾਰਸ਼ਾਂ ਤੇ ਬਿਨਾਂ ਅੱਗ ਲਗਾਏ ਝੋਨੇ ਦੀ ਵੱਢ ਵਿੱਚ ਮਲਚਰ ਕਰਕੇ ਅਤੇ ਪਲਟਾਵੇ ਹਲਾਂ ਨਾਲ ਜ਼ਮੀਨ ਦੀ ਵਹਾਈ ਕਰਕੇ ਸੁਪਰ ਸੀਡਰ ਰਾਹੀਂ ਕਣਕ ਦੀ ਬਿਜਾਈ ਕੀਤੀ ਹੈ, ਜਿਸ ਦੇ ਸਿੱਟੇ ਚੰਗੇ ਰਹੇ ਹਨ ਅਤੇ ਇਸ ਕਣਕ ਦਾ ਝਾੜ ਵੀ ਵੱਧ ਨਿਕਲੇਗਾ। ਧਾਲੀਵਾਲ ਕਿਸਾਨ ਐਗਰੋ ਸੇਵਾ ਸੈਂਟਰ ਤੋਂ ਗੁਰਮੀਤ ਸਿੰਘ ਧਾਲੀਵਾਲ ਨੇ ਕਿਹਾ ਕਿ ਅਗਾਂਹਵਧੂ ਕਿਸਾਨ ਬਲਜਿੰਦਰ ਸਿੰਘ ਭੰਗੂ, ਨੰਬਰਦਾਰ ਰਣਜੀਤ ਸਿੰਘ ਭੰਗੂ, ਜਗਜੀਤ ਸਿੰਘ ਖਹਿਰਾ ਬਲੀਪੁਰ ਕਲਾਂ ਵੀ ਕਿਸਾਨਾਂ ਲਈ ਮਿਸਾਲ ਬਣੇ ਹਨ, ਜਿਨ੍ਹਾਂ ਨੇ ਖੇਤਾਂ 'ਚ ਅੱਗ ਲਗਾਏ ਬਿਨਾਂ ਸੁਪਰ ਸੀਡਰ ਰਾਹੀਂ ਕਣਕ ਦੀ ਬਿਜਾਈ ਕਰਕੇ ਅਗਾਂਹਵਧੂ ਕਿਸਾਨ ਹੋਣ ਦਾ ਮਾਣ ਹਾਸਲ ਕੀਤਾ ਹੈ।
ਮੈਂ 50-55 ਏਕੜ ਕਣਕ ਸੁਪਰ ਸੀਡਰ ਨਾਲ ਬਿਜਾਈ ਕੀਤੀ ਆ, ਜੋ ਕਿ ਬਹੁਤ ਵਧੀਆ ਹੋਈ ਹੈ। ਜਨਰੇਸ਼ਨ ਬਹੁਤ ਵਧੀਆ ਹੈ ਔਰ ਸਾਰੀ ਬਹੁਤ ਵਧੀਆ ਖੜ੍ਹੀ ਹੈ ਔਰ
ਬਾਕੀ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਬਾਕੀ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦਾ ਬਈ ਸਾਰੀ ਬਿਨਾਂ ਅੱਗ ਲਾਉਣ ਤੋਂ ਬਿਜਾਈ ਕੀਤੀ ਜਾਵੇ।
ਅੱਜ ਖੇਤੀਬਾੜੀ ਵਿਭਾਗ ਦੇ ਤਰਫੋਂ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਸ਼ੇਰਜੀਤ ਸਿੰਘ, ਜੋ ਕਿ ਅਗਾਂਹ ਵਧੂ ਕਿਸਾਨ ਸਰਦਾਰ ਬਲਜਿੰਦਰ ਸਿੰਘ ਹੋਣਾਂ ਦੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਜਿਹੜੀ ਸੁਪਰ ਸੀਡਰ ਨਾਲ ਕੀਤੀ ਗਈ ਸੀਗੀ, ਉਹਨਾਂ ਦਾ ਨਿਰੀਖਣ ਕਰਦੇ ਹੋਏ ਇਹਨਾਂ ਨੇ ਅਲੱਗ-ਅਲੱਗ ਮੈਥਡ ਵਰਤ ਕੇ ਜਿਹੜੀ ਕਣਕ ਦੀ ਬਿਜਾਈ ਕੀਤੀ ਆ। ਆਹ ਜਿਸ ਖੇਤ ਵਿੱਚ ਆਪਾਂ ਖੜ੍ਹੇ ਆ, ਉਹ ਖੇਤ ਜਿਹੜਾ ਹੈਗਾ ਇਹਨਾਂ ਨੇ ਪਹਿਲੋਂ ਮਲਚਰ ਫੇਰਿਆ, ਉਸ ਤੋਂ ਬਾਅਦ ਸੁਪਰ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ, ਜੋ ਤੁਹਾਨੂੰ ਇੱਕ ਵੀਡੀਓ ਰਾਹੀਂ ਵੀ ਦਿਖਾ ਰਹੇ ਆ। ਕਿੱਡੀ ਸੋਹਣੀ ਜਰਮੀਨੇਸ਼ਨ ਹੋਈ ਆ, ਇੱਕ ਯੂਨੀਫਾਰਮ ਦੇ ਵਿੱਚ ਆ, ਤਾਂ ਪਰਾਲੀ ਵੀ ਪੂਰੀ ਮੈਨੇਜ ਹੋਈ ਆ। ਸੋ ਅਸੀਂ ਇਹ ਕਿਸਾਨ ਵੀਰਾਂ ਨੂੰ ਜਿਹੜੇ ਇਹਨਾਂ ਨੇ ਇਹ ਉਪਰਾਲੇ ਕੀਤੇ ਪਰਾਲੀ ਨੂੰ ਵਿੱਚੇ ਮੈਨੇਜ ਕਰਨ ਦੇ, ਅਸੀਂ ਖੇਤੀਬਾੜੀ ਵਿਭਾਗ ਦੇ ਤਰਫੋਂ ਇਹਨਾਂ ਨੂੰ ਬਹੁਤ ਹੀ ਆਪਣੇ ਤਹਿ ਦਿਲੋਂ ਜਿਹੜੇ ਆ ਵਧਾਈ ਦੇ ਪਾਤਰ ਵੀ ਆ। ਤਾਂ ਅਸੀਂ ਇੱਥੇ ਨਾਲ ਦੀ ਨਾਲ ਹੋਰ ਕਿਸਾਨ ਵੀਰਾਂ ਨੂੰ ਵੀ ਇਹੀ ਮਤਲਬ ਜਿਹੜਾ ਹੈਗਾ ਸੁਨੇਹਾ ਦਿਆਂਗੇ, ਜੇ ਆਪਾਂ ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖਣਾ ਚਾਹੁੰਦੇ ਆ, ਜ਼ਮੀਨ ਦੀ ਉਪਜਾਊ ਸ਼ਕਤੀ ਵੀ ਆਪਾਂ ਬਰਕਰਾਰ ਰੱਖਣਾ ਚਾਹੁੰਦੇ ਆ, ਆਪਣੇ ਤੱਤ ਜਿਹੜੇ ਹੈਗੇ ਆ ਸੂਖਮ ਤੱਤ, ਉਹ ਵੀ ਆਪਾਂ ਵਿੱਚ ਬਰਕਰਾਰ ਰੱਖਣਾ ਚਾਹੁੰਦੇ ਆ, ਤਾਂ ਆਪਾਂ ਜਿਹੜੇ ਹੈਗੇ ਪਰਾਲੀ ਨੂੰ ਵਿੱਚੇ ਹੀ ਮੈਨੇਜ ਕੀਤਾ ਜਾਵੇ, ਆਪਾਂ ਨਾ ਹੀ ਅੱਗ ਲਗਾਈਏ, ਤਾਂ ਆਪਾਂ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਮੈਨੇਜ ਕਰੀਏ। ਐਤਕੀ ਬਹੁਤ ਸਾਰੇ ਕਿਸਾਨ ਵੀਰਾਂ ਨੇ ਜਿਹੜੀ ਪਰਾਲੀ ਨੂੰ ਵਿੱਚੇ ਮੈਨੇਜ ਕੀਤਾ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ਹੋਰ ਵੀ ਕਿਸਾਨ ਵੀਰ ਜਿਹੜੇ ਹੈ ਅਲੱਗ-ਅਲੱਗ ਪਿੰਡਾਂ ਤੋਂ ਸਰਪੰਚ ਸਾਹਿਬਾਨ, ਉਹ ਵੀ ਇੱਥੇ ਹਾਜ਼ਰ ਆ। ਸੋ ਮੈਂ ਸਾਰਿਆਂ ਨੂੰ ਹੀ ਇੱਥੇ ਆਇਆਂ ਨੂੰ ਜੀ ਆਇਆਂ ਵੀ ਕਹਿਣਾ ਤੇ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਆਪਾਂ ਪਰਾਲੀ ਨੂੰ ਵਿੱਚੇ ਹੀ ਮੈਨੇਜ ਕਰੀਏ। ਜੋ ਆਪਣੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਇਹੀ ਉਚਾਰਨ ਸੀਗਾ ਤੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਆਪਾਂ ਆਪਾਂ ਧਰਤੀ ਮਾਂ ਨੂੰ ਜਿੱਥੋਂ ਆਪਾਂ ਨੂੰ ਉਪਜਾਊ ਦਿੰਦੀ ਆ, ਆਪਾਂ ਨੂੰ ਖੁਰਾਕ ਮਿਲਦੀ ਆ, ਉਹਨੂੰ ਆਪਾਂ ਸਵਸਥ ਰੱਖਣਾ, ਉਹਦੇ ਆਪਾਂ ਜਿਹੜੇ ਹੈਗੇ ਤੱਤ ਬਰਕਰਾਰ ਰੱਖਣੇ ਆ, ਤਾਂ ਆਪਾਂ ਵਿੱਚ ਹੀ ਮੈਨੇਜ ਕਰੀਏ। ਜੇ ਆਪਾਂ ਪਾਣੀ ਆ ਉਹਨੂੰ ਬਚਾ ਕੇ ਰੱਖਣਾ, ਇਹਦੇ ਨਾਲ ਵੇਖੋ ਪਾਣੀ ਦੀ ਵੀ ਆਪਣੀ ਖਪਤ ਘਟਦੀ ਆ, ਵਾਤਾਵਰਨ ਵੀ ਆਪਣਾ ਸਾਫ਼ ਸੁਥਰਾ ਹੁੰਦਾ। ਸੋ ਸਾਰੇ ਹੀ ਇਹ ਜਿਹੜੇ ਹੈਗੇ ਆ ਵਿੱਚ ਹੀ ਆ ਜਾਂਦੇ ਆ ਜੇ ਆਪਾਂ ਇਹੋ ਜਿਹੇ ਉਪਰਾਲਿਆਂ ਨੂੰ ਆਪਾਂ ਅਪਣਾਈਏ। ਸੋ ਧੰਨਵਾਦ ਜੀ, thank you.